ਸਭ ਤੋਂ ਪਹਿਲਾਂ ਇਹ ਦੱਸਿਓ ਕਿ ਤੁਹਾਡਾ ਜਿਹੜਾ ਡਰੈਸਿੰਗ ਸੈਂਸ ਹੈ, ਬੜਾ ਅਨੁਸ਼ਾਸਨ ਰੱਖਿਆ ਤੁਸੀਂ, ਡਰੈਸ ਪੂਰੀ ਬਣਾ ਕੇ ਰੱਖੀ ਹੈ ਵੀ ਲਾਲ ਪੱਗ ਤੇ, ਇਹਦਾ ਕੀ ਰਾਜ਼ ਹੈ?
ਇਸ ਤਰ੍ਹਾਂ ਦਾ ਅਨਡਿਸਪਲਿਨ ਕੰਮ ਨਹੀਂ ਹੁੰਦਾ। ਇਸ ਕਰਕੇ ਸਾਡੇ ਜਿੰਨੇ ਵੀ ਬੰਦੇ ਆ, ਸਾਰੇ ਅਨੁਸ਼ਾਸਨ 'ਚ ਰਹਿਣ ਵਾਲੇ ਬੰਦੇ ਆ। ਇਹ ਅਸੀਂ ਇੱਕ ਡਰੈਸ ਕੋਡ ਇਸੇ ਕਰਕੇ ਬਣਾਇਆ ਕਿ ਸਾਡਾ ਜਿਹੜਾ ਬੰਦਾ ਜੋ ਸਾਡਾ ਸਾਬਕਾ ਸੈਨਿਕ ਆ, ਉਹ ਦੂਰੋਂ ਪਤਾ ਲੱਗੇ ਕਿ ਹਾਂ, ਇਹ ਡਿਸਪਲਿਨ ਆ, ਇਹ ਇੱਕ ਸਾਬਕਾ ਸੈਨਿਕ ਹੈ। ਪਹਿਲਾਂ ਅਸੀਂ ਕਿਸਾਨਾਂ ਦੇ ਪੁੱਤਰ ਹਾਂ, ਮਜ਼ਦੂਰਾਂ ਦੇ ਪੁੱਤਰ ਹਾਂ, ਉਸ ਤੋਂ ਬਾਅਦ 'ਚ ਅਸੀਂ ਬਾਰਡਰਾਂ ਦੇ ਉੱਪਰ ਦੇਸ਼ ਦੀ ਸੇਵਾ ਕਰਕੇ ਆਏ ਤਾਂ ਅਸੀਂ ਇੱਕ ਜਵਾਨ ਸੀਗੇ। ਹੁਣ ਅਸੀਂ ਇੱਥੇ ਪੈਨਸ਼ਨ ਆ ਗਏ ਹਾਂ। ਪੈਨਸ਼ਨ ਆਉਣ ਤੋਂ ਬਾਅਦ 'ਚ ਹੁਣ ਅਸੀਂ ਇੱਕ ਕਿਸਾਨ ਮਜ਼ਦੂਰ ਹੀ ਹਾਂ। ਜਦੋਂ ਅਸੀਂ ਦੇਸ਼ ਦੀ ਰੱਖਿਆ ਕਰ ਸਕਦੇ ਹਾਂ ਤੇ ਅਸੀਂ ਆਪਣੇ ਦੇਸ਼ ਦੀ ਡਿਊਟੀਆਂ ਦੇ ਦੌਰਾਨ ਰੱਖਿਆ ਕਰ ਸਕਦੇ ਹਾਂ। ਹੁਣ ਵੀ ਅਸੀਂ ਦੇਸ਼ ਦੀ ਤੇ Punjab ਦੀ ਰੱਖਿਆ ਕਰਨਾ ਜਾਣਦੇ ਹਾਂ ਔਰ ਕਰਾਂਗੇ। ਸਾਥੋਂ ਸਾਡੀ ਵਿੱਦਿਆ ਖੋਹ ਲਈ, ਸਾਥੋਂ ਸਾਡਾ ਜ਼ਮੀਨਾਂ ਖੋਹ ਰਹੇ ਨੇ, ਸਾਥੋਂ ਸਾਡੇ ਪਾਣੀ ਖੋਹ ਰਹੇ ਨੇ। ਇਸ ਕਰਕੇ ਸਾਡੀ ਇਹ ਲੜਾਈ ਉਹੀ ਹੈ ਕਿ ਸਾਨੂੰ ਸਾਡੇ ਜਿਹੜੇ ਬਣਦੇ ਹੱਕ ਆ, ਹੁਣ ਸਾਡੀਆਂ ਜ਼ਮੀਨਾਂ ਐਕਵਾਇਰ ਕਰ ਰਹੇ ਨੇ। ਅਸੀਂ ਜ਼ਮੀਨ ਦੇਣ ਤੋਂ ਨਹੀਂ ਮੁੱਕਰੇ, ਕੋਈ ਕਿਸਾਨ ਕੋਈ ਵੀ ਜ਼ਮੀਨ ਦੇਣ ਤੋਂ ਨਹੀਂ ਮੁੱਕਰਿਆ, ਲੇਕਿਨ ਉਹਦਾ ਬਣਦਾ ਮੁਆਵਜ਼ਾ ਸਰਕਾਰ ਨਹੀਂ ਦੇਈ ਤਾਂ ਉੱਥੇ ਸਰਕਾਰ ਜਿਹੜੀ ਹੈ ਸਾਡੇ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ। ਜੇ ਫੌਜ ਦਾ ਫਿਕਰ ਹੁੰਦਾ ਤਾਂ ਅਗਨੀਵੀਰ ਸਕੀਮ ਨਾ ਲੈ ਕੇ ਆਉਂਦੇ। ਹਜੇ ਤਾਂ ਸਾਡੇ 50-55% ਜਿਹੜੇ ਸੈਨਿਕ ਨੇ ਉਹ ਪੁਰਾਣੇ ਚੱਲ ਰਹੇ ਨੇ। ਜਦੋਂ ਪੂਰਨ ਤੌਰ ਤੇ ਅਗਨੀਵੀਰ 4 ਸਾਲ ਹੋਊਗੀ ਤਾਂ ਇਹਦੀਆਂ ਦਿੱਕਤਾਂ ਤੁਹਾਨੂੰ ਦੇਸ਼ ਨੂੰ ਸਾਹਮਣੇ ਦਿਖਾਈ ਦੇਣਗੀਆਂ।
ਸਰਕਾਰ ਨੇ ਧੱਕੇਸ਼ਾਹੀ ਕੀਤੀ ਹੋਈ ਹੈ ਹਰ ਮਸਲੇ ਦੇ ਵਿੱਚ, ਤਾਂ ਲੋਕਾਂ ਨੂੰ ਮਜਬੂਰ ਹੋ ਕੇ ਸੜਕਾਂ ਦੇ ਉੱਤੇ ਆਉਣਾ ਪੈਂਦਾ। ਅੱਜ ਇੰਨੀ ਧੁੱਪ ਦੇ ਵਿੱਚ ਸਾਰੇ ਲੋਕ ਆਪਦੇ ਘਰਾਂ ਚੋਂ ਨਿਕਲ ਕੇ, ਬਾਹਰ ਨਿਕਲ ਕੇ ਚੰਡੀਗੜ੍ਹ ਵੱਲ ਕੂਚ ਕੀਤਾ ਲੋਕਾਂ ਨੇ। ਸਰਕਾਰ ਦੇ ਮੁਤਾਬਕ ਲੋਕ ਕੋਈ ਵਿਹਲੇ ਨਹੀਂ ਹੈਗੇ ਵੀ ਜਿਹੜੇ ਲੋਕ ਨੇ, ਜਿਹੜੇ ਵੀ ਵਿਹਲੜ ਲੋਕ ਨੇ, ਇਹ ਵੀ ਆ ਕੇ ਇਹ ਇੱਥੇ ਆ ਕੇ ਸਾਨੂੰ ਤੰਗ ਕਰਦੇ ਨੇ ਜਾਂ ਲੋਕਾਂ ਨੂੰ ਤੰਗ ਕਰਦੇ ਨੇ।
ਸਤਿ ਸ਼੍ਰੀ ਅਕਾਲ ਜੀ, scroll punjab ਟੀਵੀ ਤੇ ਤੁਹਾਡਾ ਸਵਾਗਤ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ 1 ਤੋਂ ਲੈ ਕੇ 5 ਤੱਕ ਚੰਡੀਗੜ੍ਹ ਧਰਨੇ ਦਾ ਐਲਾਨ ਕੀਤਾ ਸੀ ਤੇ ਉਹ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਸਾਬਕਾ ਸੈਨਿਕ ਵੀ ਪਹੁੰਚੇ ਨੇ ਚੰਡੀਗੜ੍ਹ ਧਰਨਾ ਲਾਉਣ ਦੇ ਲਈ। ਔਰ ਸਭ ਤੋਂ ਖਾਸ ਗੱਲ ਇਹ ਆ, ਤੁਸੀਂ ਇਹਨਾਂ ਦਾ ਡਰੈਸਿੰਗ ਸੈਂਸ ਦੇਖੋਗੇ ਤਾਂ ਸਾਰਿਆਂ ਦੇ ਕੁੜਤੇ ਪਜਾਮੇ ਪਾਏ ਹੋਏ ਨੇ ਔਰ ਲਾਲ ਪੱਗਾਂ ਨੇ। ਸਾਰੇ ਪਾਸੇ ਕੈਮਰਾ ਘੁਮਾ ਕੇ ਵੀ ਇੱਕ ਵਾਰ ਤੁਹਾਨੂੰ ਦਿਖਾ ਦਈਏ ਤਾਂ ਜਿੰਨੇ ਵੀ ਸਾਬਕਾ ਸੈਨਿਕ ਪਹੁੰਚੇ ਨੇ, ਆਪਣੇ ਇੱਕ ਡਰੈਸ ਕੋਡ ਦੇ ਵਿੱਚ ਪਹੁੰਚੇ ਨੇ ਔਰ ਲਾਲ ਪੱਗ ਹੈ, ਚਿੱਟਾ ਕੁੜਤਾ ਪਜਾਮਾ ਔਰ ਦੇਸ਼ ਦੀ ਫੌਜ ਦੇ ਵਿੱਚ ਸੇਵਾ ਕੀਤੀ ਹੈ ਇਹਨਾਂ ਸਾਰੇ ਸੈਨਿਕ ਜਵਾਨਾਂ ਨੇ। ਔਰ ਅੱਜ ਇਹ ਧਰਨਾ ਲਾਉਣ ਦੇ ਲਈ ਮਜਬੂਰ ਕਿਉਂ ਹੋਏ, ਇਹ ਕਿਉਂ ਉਗਰਾਹਾਂ ਜਥੇਬੰਦੀ ਦੇ ਨਾਲ ਧਰਨਾ ਲਾਉਣ ਆਏ ਨੇ, ਕੀ ਇਹਨਾਂ ਦੀ ਮੰਗ ਹੈ, ਇਹਨਾਂ ਤੋਂ ਜਾਣਦੇ ਹਾਂ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸਰਬਜੀਤ ਸਿੰਘ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਜ਼ਿਲ੍ਹਾ ਬਰਨਾਲਾ ਪ੍ਰਧਾਨ।
ਜੀ, ਸਭ ਤੋਂ ਪਹਿਲਾਂ ਇਹ ਦੱਸਿਓ ਕਿ ਤੁਹਾਡਾ ਜਿਹੜਾ ਡਰੈਸਿੰਗ ਸੈਂਸ ਹੈ, ਬੜਾ ਅਨੁਸ਼ਾਸਨ ਰੱਖਿਆ ਤੁਸੀਂ, ਡਰੈਸ ਪੂਰੀ ਬਣਾ ਕੇ ਰੱਖੀ ਹੈ ਵੀ ਲਾਲ ਪੱਗ ਤੇ, ਇਹਦਾ ਕੀ ਰਾਜ਼ ਹੈ ਜੀ?
ਦੇਖੋ ਜੀ, ਅਸੀਂ ਸ਼ੁਰੂ ਤੋਂ ਹੀ ਜਦੋਂ ਦੇ ਨੌਕਰੀ ਕਰਦੇ ਸੀ ਤਦ ਵੀ ਅਸੀਂ ਡਿਸਪਲਿਨ 'ਚ ਰਹਿੰਦੇ ਸੀ, ਹੁਣ ਵੀ ਅਸੀਂ ਡਿਸਪਲਿਨ 'ਚ ਰਹਿਣ ਵਾਲੇ ਬੰਦੇ ਹਾਂ। ਇਸ ਕਰਕੇ ਅਸੀਂ ਸ਼ੁਰੂ ਤੋਂ ਹੀ ਬਹੁਤ ਹੀ ਵਧੀਆ ਢੰਗ ਨਾਲ ਚੱਲਣ ਵਾਲੇ ਬੰਦੇ ਹਾਂ। ਕਿਸੇ ਨਾਲ ਸਾਡਾ ਕੋਈ ਇਸ ਤਰ੍ਹਾਂ ਦਾ ਅਨਡਿਸਪਲਿਨ ਕੰਮ ਨਹੀਂ ਹੁੰਦਾ। ਇਸ ਕਰਕੇ ਸਾਡੇ ਜਿੰਨੇ ਵੀ ਬੰਦੇ ਆ, ਸਾਰੇ ਅਨੁਸ਼ਾਸਨ 'ਚ ਰਹਿਣ ਵਾਲੇ ਬੰਦੇ ਆ। ਇਹ ਅਸੀਂ ਇੱਕ ਡਰੈਸ ਕੋਡ ਇਸੇ ਕਰਕੇ ਬਣਾਇਆ ਕਿ ਸਾਡਾ ਜਿਹੜਾ ਬੰਦਾ ਜੋ ਸਾਡਾ ਸਾਬਕਾ ਸੈਨਿਕ ਆ, ਉਹ ਦੂਰੋਂ ਪਤਾ ਲੱਗੇ ਕਿ ਹਾਂ, ਇਹ ਡਿਸਪਲਿਨ ਆ, ਇਹ ਇੱਕ ਸਾਬਕਾ ਸੈਨਿਕ ਹੈ ਔਰ ਉਹਦਾ ਜਿਹੜਾ ਮੈਸੇਜ ਆ ਇਸ ਆਪਣੇ Punjab ਦੇ ਵਿੱਚ ਵਧੀਆ ਜਾਵੇ ਇੱਕ।
ਜੀ, ਔਰ ਤੁਹਾਡੀਆਂ ਮੰਗਾਂ ਮਸਲੇ ਕੀ ਨੇ ਖਾਸ ਤੌਰ ਤੇ, ਜਾਂ ਫਿਰ ਤੁਸੀਂ ਕਿਸਾਨਾਂ ਦੀ ਹਮਾਇਤ ਦੇ ਵਿੱਚ ਵੀ ਆਏ ਹੋ ਜਾਂ ਪਾਣੀਆਂ ਦਾ ਮਸਲਾ Punjab ਦੇ ਜਿਸ ਤਰ੍ਹਾਂ ਜਥੇਬੰਦੀ ਉਗਰਾਹਾਂ ਕਹਿੰਦੀ ਉਹੀ ਤੁਹਾਡੇ ਮੰਗਾਂ ਲੈ ਕੇ ਆਏ ਹੋ ਜੀ?
ਬਿਲਕੁਲ ਜੀ, ਅਸੀਂ ਕੌਣ ਆ? ਅਸੀਂ Punjab ਦੇ ਵਿੱਚੋਂ ਗਏ ਹੋਏ, ਪਹਿਲਾਂ ਅਸੀਂ ਕਿਸਾਨਾਂ ਦੇ ਪੁੱਤਰ ਹਾਂ, ਮਜ਼ਦੂਰਾਂ ਦੇ ਪੁੱਤਰ ਹਾਂ, ਉਸ ਤੋਂ ਬਾਅਦ 'ਚ ਅਸੀਂ ਬਾਰਡਰਾਂ ਦੇ ਉੱਪਰ ਦੇਸ਼ ਦੀ ਸੇਵਾ ਕਰਕੇ ਆਏ, ਤਾਂ ਅਸੀਂ ਇੱਕ ਜ਼ਬਾਨ ਸੀਗੇ। ਹੁਣ ਅਸੀਂ ਇੱਥੇ ਪੈਨਸ਼ਨ ਆ ਗਏ ਹਾਂ। ਪੈਨਸ਼ਨ ਆਉਣ ਤੋਂ ਬਾਅਦ 'ਚ ਹੁਣ ਅਸੀਂ ਇੱਕ ਕਿਸਾਨ ਮਜ਼ਦੂਰ ਹੀ ਹਾਂ। ਜੋ ਕਿਸਾਨਾਂ ਦੀਆਂ ਮੰਗਾਂ, ਜੋ ਮਜ਼ਦੂਰਾਂ ਦੀਆਂ ਮੰਗਾਂ, ਉਹੀ ਮੰਗਾਂ ਸਾਡੀਆਂ ਹੈ। Punjab ਨੂੰ ਬਚਾਉਣ ਵਾਸਤੇ ਜੋ ਮੰਗਾਂ ਨੇ, ਉਸੇ Punjab ਜਦੋਂ ਅਸੀਂ ਦੇਸ਼ ਦੀ ਰੱਖਿਆ ਕਰ ਸਕਦੇ ਹਾਂ ਤੇ ਅਸੀਂ ਆਪਣੇ ਦੇਸ਼ ਦੀ ਡਿਊਟੀਆਂ ਦੇ ਦੌਰਾਨ ਰੱਖਿਆ ਕਰ ਸਕਦੇ ਹਾਂ। ਹੁਣ ਵੀ ਅਸੀਂ ਦੇਸ਼ ਦੀ ਤੇ Punjab ਦੀ ਰੱਖਿਆ ਕਰਨਾ ਜਾਣਦੇ ਹਾਂ ਔਰ ਕਰਾਂਗੇ। ਇਸ ਕਰਕੇ ਅਸੀਂ ਜਿਹੜਾ ਇਹ ਮੰਗਾਂ ਦੇ ਨਾਲ ਜੁੜੇ ਹੋਏ ਕਿਸਾਨ ਦੇ ਨਾਲ ਅਸੀਂ ਇੱਥੇ ਪਹੁੰਚੇ ਹਾਂ।
ਇਹਦੇ ਨਾਲ ਤੁਹਾਡੇ ਵੀ ਕੁਝ ਮਸਲੇ ਹੈਗੇ ਨੇ ਜੀ ਕਿ ਜਿਹੜੇ ਸਾਬਕਾ ਸੈਨਿਕਾਂ ਨੂੰ ਵੀ ਕੋਈ ਸਮੱਸਿਆਵਾਂ ਆ ਰਹੀਆਂ ਨੇ?
ਦੇਖੋ, ਸਮੱਸਿਆਵਾਂ ਦਾ ਤਾਂ ਦੌਰ ਇਹ ਹੈ ਵੀ ਜਿਸ ਤਰੀਕੇ ਦੇ ਨਾਲ ਹੁਣ ਸਰਕਾਰਾਂ ਵੱਲੋਂ ਹਰੇਕ ਮਹਿਕਮੇ ਨੂੰ ਪ੍ਰਾਈਵੇਟੇਸ਼ਨ ਦਾ ਨਾਂ ਦਿੱਤਾ ਜਾ ਰਿਹਾ। ਤੁਸੀਂ ਪਿੱਛੇ ਦੇਖਿਆ ਹੋਇਆ, ਇਹਨਾਂ ਨੇ ਬੜੇ ਵਧੀਆ ਢੰਗ ਦੇ ਨਾਲ ਕਿਹਾ ਕਿ ਅਸੀਂ 8 ਕਾਲਜ ਖੁਦ ਮੁਖਤਿਆਰ ਕਰਤੇ। ਖੁਦ ਮੁਖਤਿਆਰ ਨਹੀਂ ਕਰਤੇ, ਕੋਆਪਰੇਟ ਘਰਾਣਿਆਂ ਦੇ ਹੱਥ 'ਚ ਸੌਂਪਤੇ। ਸਾਥੋਂ ਸਾਡੀ ਵਿੱਦਿਆ ਖੋਹ ਲਈ, ਸਾਥੋਂ ਸਾਡਾ ਜ਼ਮੀਨਾਂ ਖੋਹ ਰਹੇ ਨੇ, ਸਾਥੋਂ ਸਾਡੇ ਪਾਣੀ ਖੋਹ ਰਹੇ ਨੇ। ਇਸ ਕਰਕੇ ਸਾਡੀ ਇਹ ਲੜਾਈ ਉਹੀ ਹੈ ਕਿ ਸਾਨੂੰ ਸਾਡੇ ਜਿਹੜੇ ਬਣਦੇ ਹੱਕ ਆ, ਹੁਣ ਸਾਡੀਆਂ ਜ਼ਮੀਨਾਂ ਐਕਵਾਇਰ ਕਰ ਰਹੇ ਨੇ। ਅਸੀਂ ਜ਼ਮੀਨ ਦੇਣ ਤੋਂ ਨਹੀਂ ਮੁੱਕਰੇ, ਕੋਈ ਕਿਸਾਨ ਕੋਈ ਵੀ ਜ਼ਮੀਨ ਦੇਣ ਤੋਂ ਨਹੀਂ ਮੁੱਕਰਿਆ, ਲੇਕਿਨ ਉਹਦਾ ਬਣਦਾ ਮੁਆਵਜ਼ਾ ਸਰਕਾਰ ਨਹੀਂ ਦੇਈ ਤਾਂ ਉੱਥੇ ਸਰਕਾਰ ਜਿਹੜੀ ਹੈ ਸਾਡੇ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ। ਤਾਂ ਇਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਅਸੀਂ ਵੀ ਇੱਕ ਕਿਸਾਨਾਂ ਦੇ ਪੁੱਤਰ ਕਿਸਾਨ ਹਾਂ।
ਤੁਹਾਡੇ MSP ਦਾ ਮਸਲਾ ਵੀ ਜਿਸ ਤਰ੍ਹਾਂ ਜ਼ਿਕਰ ਆਉਂਦਾ, ਕਿਸਾਨ ਹੋਰ ਵੀ ਸ਼ੰਭੂ ਖਨੌਰੀ ਬੈਠੇ ਹੋਏ ਨੇ, ਕੇਂਦਰ ਸਰਕਾਰ ਤੋਂ ਲਗਾਤਾਰ ਉਹ ਵੀ ਮੰਗ ਕਰ ਰਹੇ ਨੇ ਕਿ ਸਾਨੂੰ MSP ਦਿਓ, ਪਰ ਦਿੱਲੀ ਵੀ ਨਹੀਂ ਇਸ ਵਾਰ ਤਾਂ ਜਾਣ ਦਿੱਤਾ ਗਿਆ। ਕਿਸ ਤਰ੍ਹਾਂ MSP ਦਾ ਹੱਲ ਕੀ ਨਿਕਲੇਗਾ ਫਿਰ?
ਦੇਖੋ, ਸਰਕਾਰਾਂ ਦਾ ਰੋਖਾ ਜਰਾ ਹਮੇਸ਼ਾ ਹੀ ਖੇਤੀਪਤੀ ਨੀਤੀ ਲਾ ਲਓ ਜਾਂ ਕਿਸੇ ਵੀ ਟਾਈਪ ਤੇ ਲਾ ਲਓ, ਸਰਕਾਰਾਂ ਦਾ ਪੱਖ ਤਾਂ ਇਹੀ ਰਹਿੰਦਾ। ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਨੂੰ MSP ਦੇਵਾਂਗੇ, ਇਹ ਵਿਸ਼ਵਾਸ ਦਵਾ ਕੇ ਸਾਨੂੰ ਦਿੱਲੀ ਤੋਂ ਉਠਾ ਦਿੱਤਾ ਗਿਆ ਤੇ ਸਾਡੇ ਨਾਲ ਜਿਹੜੀ ਵਾਅਦਾ ਖਿਲਾਫੀ ਕੀਤੀ ਆ ਕੇਂਦਰ ਸਰਕਾਰ ਨੇ। ਕੋਈ ਗੱਲ ਨਹੀਂ, ਸਾਨੂੰ ਦਿੱਲੀ ਨਹੀਂ ਵੜਨ ਦਿੱਤਾ, ਪਰ ਅਸੀਂ ਬੈਠੇ ਤਾਂ ਹੈ ਨਾ, ਅਸੀਂ ਆਪਣੀਆਂ ਹੱਕਾਂ ਮੰਗਾਂ ਨੇ ਜਿਹੜੀਆਂ ਮਨਵਾ ਕੇ ਜਾਵਾਂਗੇ, ਚਾਹੇ ਉਹ ਦਿੱਲੀ ਹੈ, ਚਾਹੇ ਉਹ ਖਨੌਰੀ ਬਾਰਡਰ ਹੈ, ਸੰਭੂ ਬਾਰਡਰ ਹੈ, ਚਾਹੇ ਉਹ ਚੰਡੀਗੜ੍ਹ 34 ਸੈਕਟਰ ਦਾ ਗਰਾਊਂਡ ਹੈ।
ਤੁਸੀਂ ਪ੍ਰਾਈਵੇਟੇਸ਼ਨ ਦੀ ਗੱਲ ਕੀਤੀ ਸੀਗੀ, ਰੇਲ ਜਾਂ ਕੋਈ ਸਾਰੇ ਏਅਰਪੋਰਟ ਆ ਜਾਂ ਕੁਝ ਵੀ ਹੋ ਰਿਹਾ ਜਿਹੜਾ ਪ੍ਰਾਈਵੇਟ, ਪਰ ਉੱਥੇ ਹੀ ਕੇਂਦਰ ਸਰਕਾਰ ਤਾਂ ਇਹ ਕਹਿੰਦੀ ਹੈ ਕਿ ਅਸੀਂ ਤਾਂ ਜਿਹੜਾ ਫੌਜ ਦੇ ਵਿੱਚ ਵੀ ਅਗਨੀਵੀਰ ਸਕੀਮ ਲੈ ਕੇ ਆਏ ਹਾਂ, ਫੌਜੀਆਂ ਦੀ ਭਲਾਈ ਦੇ ਲਈ ਬਹੁਤ ਤਤਪਰ ਆ, ਸਾਨੂੰ ਆਪਣੀ ਫੌਜ ਦਾ ਫਿਕਰ ਹੈ।
ਜੇ ਫੌਜ ਦਾ ਫਿਕਰ ਹੁੰਦਾ ਤਾਂ ਅਗਨੀਵੀਰ ਸਕੀਮ ਨਾ ਲੈ ਕੇ ਆਉਂਦੇ। ਹਜੇ ਤਾਂ ਸਾਡੇ 50-55% ਜਿਹੜੇ ਸੈਨਿਕ ਨੇ ਉਹ ਪੁਰਾਣੇ ਚੱਲ ਰਹੇ ਨੇ। ਜਦੋਂ ਪੂਰਨ ਤੌਰ ਤੇ ਅਗਨੀਵੀਰ 4 ਸਾਲ ਹੋਊਗੀ ਤਾਂ ਇਹਦੀਆਂ ਦਿੱਕਤਾਂ ਤੁਹਾਨੂੰ ਦੇਸ਼ ਨੂੰ ਸਾਹਮਣੇ ਦਿਖਾਈ ਦੇਣਗੀਆਂ।
4 ਸਾਲਾਂ ਦੇ ਵਿੱਚ ਬੜੀ ਮੁਸ਼ਕਲ ਦੇ ਨਾਲ ਇੱਕ ਸਿਪਾਹੀ ਤਿਆਰ ਹੁੰਦਾ ਟ੍ਰੇਨਿੰਗ ਲੈਣ ਤੋਂ ਬਾਅਦ 'ਚ, ਤੇ ਇੱਥੇ 4 ਸਾਲਾਂ ਦੇ ਵਿੱਚ ਘਰੇ ਭੇਜ ਰਹੇ ਨੇ। ਤੁਸੀਂ ਇਸ ਨੂੰ ਕੀ ਮੰਨੋਗੇ? ਇਹ ਸਿਰਫ ਕੋਆਪਰੇਟ ਘਰਾਣਿਆਂ ਨੂੰ ਦੇਣ ਵਾਸਤੇ ਅੱਜ ਇਹਨਾਂ ਨੇ 4 ਸਾਲ ਦੀ ਅਗਨੀਵੀਰ ਸਕੀਮ ਚਲਾਤੀ ਆ। ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਲੋਕ ਨਾ ਜਾਗੇ, ਅਸੀਂ ਨਾ ਜਾਗੇ, ਇਹ ਤਾਂ ਜਿਹੜੇ ਅੱਜ ਸਾਡੇ ਵੱਖ-ਵੱਖ ਸਿੱਖ ਰੈਜੀਮੈਂਟ, ਮਰਾਠਾ ਰੈਜੀਮੈਂਟ ਦੇ ਕੰਧੇ ਨੰਬਰ ਲੱਗੇ, ਤਾਂ ਕਿਸੇ ਦਿਨ ਨੂੰ ਅਡਾਨੀ ਅੰਬਾਨੀ ਦੇ ਲੱਗਣਗੇ ਜੇ ਅਸੀਂ ਨਾ ਜਾਗੇ, ਨਾ ਬੋਲੇ ਇਹਨਾਂ ਦੇ ਵਰਖਲਾਫ।
ਇਹ ਫਿਰ ਕੀ ਹੱਲ ਇਹਦੇ ਚ ਦੇਖਦੇ ਹੋ ਤੁਸੀਂ?
ਅਸੀਂ ਇਹ ਚੋਂ ਇਹੀ ਦੇਖਦੇ ਹਾਂ ਵੀ ਸਰਕਾਰ ਨੂੰ ਇਹ ਜਿਹੜੀ ਸਕੀਮ ਅਸੀਂ ਤਰ੍ਹਾਂ ਤਰ੍ਹਾਂ ਤੇ ਸਾਡੇ ਪ੍ਰਧਾਨ ਜੀ ਲੈਟਰ ਵੀ ਲਿਖਦੇ ਰਹਿੰਦੇ ਨੇ ਕਿ ਇਹ ਜਿਹੜੀ ਅਗਨੀਵੀਰ ਸਕੀਮ ਹੈ ਇਹਨੂੰ ਰੱਦ ਕੀਤੀ ਜਾਵੇ, ਕਿਉਂਕਿ ਆਰਮੀ ਇੱਕ ਦੇਸ਼ ਦਾ ਇਹੋ ਜਿਹਾ ਧੁਰਾ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੁਸ਼ਮਣ ਦੇ ਨਾਲ ਬਾਰਡਰ ਦੇ ਉੱਤੇ ਖੜ੍ਹ ਕੇ ਲੜਦਾ ਹੈ, ਆਪਣੇ ਦੇਸ਼ ਦੀ ਰੱਖਿਆ ਕਰਦਾ ਹੈ। ਪਰ ਜਦੋਂ ਅਗਨੀਵੀਰ ਆਏ ਤੇ ਕੀ ਉਹ ਕਰ ਸਕਣਗੇ ਇਸ ਤਰੀਕੇ? ਕਿਉਂਕਿ ਉਹਨਾਂ ਦੀ ਟ੍ਰੇਨਿੰਗ ਹੈ ਜਿਹੜੀ ਉਹ ਅਧੂਰੀ ਹੈ।
ਤੁਸੀਂ ਤਾਂ ਰਹਿ ਕੇ ਆਏ ਹੋ ਨਾ, ਲੰਬਾ ਸਮਾਂ ਰਿਟਾਇਰ ਹੋ ਕੇ ਆਏ ਹੋ, ਫੌਜ ਸੇਵਾ ਪੂਰੀ ਕਰਕੇ ਆਏ ਹੋ, ਤਾਂ ਫਿਰ ਤੁਹਾਨੂੰ ਤਾਂ ਜ਼ਿਆਦਾ ਪਤਾ ਹੋਣਾ ਚਾਹੀਦਾ ਕਿ ਪ੍ਰੈਕਟੀਕਲੀ ਇਹ ਚੀਜ਼ਾਂ ਵਧੀਆ ਪੋਸੀਬਲ ਰਹਿਣਗੀਆਂ, ਕਿਉਂਕਿ ਸਰਕਾਰ ਨੇ ਤਾਂ ਲਾਗੂ ਕਰਤੀ, ਭਰਤੀ ਵੀ ਹੋਈ ਹੈ ਜਦ ਪਹਿਲੀ ਜਿਹੜੀ।
ਅਸੀਂ ਤਾਂ ਜਦੋਂ ਸਰਕਾਰ ਨੇ ਲਾਗੂ ਕੀਤਾ ਸੀ, ਅਸੀਂ ਸਾਰੇ ਸਾਬਕਾ ਸੈਨਿਕ ਉਦੋਂ ਤੋਂ ਹੀ ਇਸ ਦਾ ਵਿਰੋਧ ਕਰਦੇ ਆ ਰਹੇ ਹਾਂ ਕਿ ਇਹ ਨੀਤੀ ਨਹੀਂ ਹੋਣੀ ਚਾਹੀਦੀ। ਸਰਕਾਰ ਕਹਿੰਦੀ ਹੈ ਕਿ 4 ਸਾਲ ਕਰਨ ਤੋਂ ਬਾਅਦ ਦੇ ਵਿੱਚ ਉਹਨੂੰ ਆ ਕੇ ਇੱਥੇ ਨੌਕਰੀ ਮਿਲੂ। ਹੁਣ ਮੈਂ ਇਹ ਪੁੱਛਣਾ ਚਾਹੁੰਦਾ ਸਰਕਾਰ ਨੂੰ ਕਿ ਉਹਨੂੰ ਇੱਥੇ ਨੌਕਰੀ ਮਿਲੂਗੀ ਕਿੱਥੋਂ? ਤੁਸੀਂ ਤਾਂ ਸਾਰਾ ਕੁਝ ਪ੍ਰਾਈਵੇਟ ਕਰਤਾ, ਕਿਹੜੀ ਸਰਕਾਰੀ ਨੌਕਰੀ ਰਹਿ ਗਈ ਜਿਹੜੀ ਉਹਨੂੰ ਮਿਲੂਗੀ? ਪ੍ਰਾਈਵੇਟੇਸ਼ਨ ਦੇ ਵਿੱਚ ਵੀ ਤੁਸੀਂ ਇਹੋ ਜਿਹੀਆਂ ਨੀਤੀਆਂ ਲਿਆਤੀਆਂ ਕਿ ਅਡਾਨੀਆਂ ਅੰਬਾਨੀਆਂ ਦੇ ਹਵਾਲੇ ਕਰਤਾ, ਉਹਨਾਂ ਨੇ ਲਿਆ ਕੇ ਬਾਹਰੋਂ ਬੰਦੇ ਰੱਖਣੇ, ਸਾਡੇ ਕਿਹੜੇ ਬੰਦੇ ਨੂੰ ਨੌਕਰੀ ਮਿਲੂ Punjab ਦੇ ਨੂੰ? ਇਹ ਨੀਤੀਆਂ ਸਰਕਾਰ ਦੀਆਂ ਦਿਨ ਬ ਦਿਨ ਮਾੜੀਆਂ ਹੁੰਦੀਆਂ ਜਾ ਰਹੀਆਂ, ਪਰ ਅਸੀਂ ਇਹਨਾਂ ਤੋਂ ਡਰਨ ਵਾਲੇ ਲੋਕ ਨਹੀਂ। ਅਸੀਂ ਸੰਘਰਸ਼ੀ ਲੋਕ ਹਾਂ, ਸੰਘਰਸ਼ ਲੜਨ ਵਾਲੇ ਲੋਕ ਹਾਂ ਤੇ ਸੰਘਰਸ਼ ਲੜਾਂਗੇ।
ਅੱਛਾ, ਜਿੱਥੋਂ ਤੱਕ ਪਾਣੀਆਂ ਦੇ ਮਸਲੇ ਦਾ ਸਵਾਲ ਹੈ, ਤੁਹਾਡੇ ਤੋਂ ਜਾਣਾਂਗੇ ਜੀ, ਤੁਹਾਡਾ ਨਾਮ ਜ਼ਰੂਰ ਦੱਸਿਓ।
ਮੇਰਾ ਨਾਮ ਚੰਦ ਸਿੰਘ ਰਾਮਪੁਰਾ, ਸੂਬਾ ਮੀਤ ਪ੍ਰਧਾਨ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ Punjab.
ਜੀ, ਪਾਣੀਆਂ ਦੇ ਮਸਲੇ ਦਾ ਸਵਾਲ ਆ। ਪਾਣੀ ਤਾਂ ਹੁਣ Punjab ਦੇ ਸਿੱਖ ਨੇ ਵੀ ਪੀਣਾ, ਹਿੰਦੂ ਨੇ ਵੀ ਪੀਣਾ, ਕਿਸਾਨ ਨੇ, ਮਜ਼ਦੂਰ ਨੇ, ਦੁਕਾਨਦਾਰ, ਆੜ੍ਹਤੀ, ਵਪਾਰੀ, ਸਾਰਿਆਂ ਨੇ ਪੀਣਾ। ਪਰ ਲੋਕ ਕਹਿੰਦੇ ਨੇ ਕਿ ਇੰਨੇ ਵਿਹਲੇ ਨੇ ਕਿਸਾਨ, ਜਦੋਂ ਜੀ ਕਰਦਾ ਚੰਡੀਗੜ੍ਹ ਆ ਜਾਂਦੇ ਨੇ, ਜਦੋਂ ਜੀ ਕਰਦਾ ਕੋਈ ਸੜਕ ਘੇਰ ਲੈਂਦੇ ਨੇ, ਸਾਰੇ ਮਸਲੇ ਇਹਨਾਂ ਨੇ ਹੱਲ ਕਰਨੇ ਨੇ।
ਬਿਲਕੁਲ, ਜਿਹੜੀਆਂ ਸਰਕਾਰ ਨੇ ਲੋਕਾਂ ਦੇ ਨਾਲ ਵਾਅਦਾ ਖਿਲਾਫੀਆਂ ਕਰਕੇ ਸਰਕਾਰ ਨੇ ਧੱਕੇਸ਼ਾਹੀ ਕੀਤੀ ਹੋਈ ਹੈ ਹਰ ਮਸਲੇ ਦੇ ਵਿੱਚ, ਤਾਂ ਲੋਕਾਂ ਨੂੰ ਮਜਬੂਰ ਹੋ ਕੇ ਸੜਕਾਂ ਦੇ ਉੱਤੇ ਆਉਣਾ ਪੈਂਦਾ। ਤੁਸੀਂ ਦੇਖੋ ਗਰਾਊਂਡ ਦੇ ਵਿੱਚ ਅੱਜ ਇੰਨੀ ਧੁੱਪ ਦੇ ਵਿੱਚ ਸਾਰੇ ਲੋਕ ਆਪਦੇ ਘਰਾਂ ਚੋਂ ਨਿਕਲ ਕੇ ਬਾਹਰ ਨਿਕਲ ਕੇ ਚੰਡੀਗੜ੍ਹ ਵੱਲ ਕੂਚ ਕੀਤਾ ਲੋਕਾਂ ਨੇ। ਸਰਕਾਰ ਦੇ ਮੁਤਾਬਕ ਲੋਕ ਕੋਈ ਵਿਹਲੇ ਨਹੀਂ ਹੈਗੇ ਵੀ ਜਿਹੜੇ ਲੋਕ ਨੇ, ਜਿਹੜੇ ਵੀ ਵਿਹਲੜ ਲੋਕ ਨੇ, ਇਹ ਵੀ ਆ ਕੇ ਇਹ ਇੱਥੇ ਆ ਕੇ ਸਾਨੂੰ ਤੰਗ ਕਰਦੇ ਨੇ ਜਾਂ ਲੋਕਾਂ ਨੂੰ ਤੰਗ ਕਰਦੇ ਨੇ। ਨਹੀਂ, ਇਹ ਸਰਕਾਰ ਲੋਕਾਂ ਦੇ ਵਿੱਚ ਜਿਹੜਾ ਭਰਮ ਹੈ ਇਹ ਗਲਤ ਫੈਲਾ ਰਹੀ ਹੈ। ਸਰਕਾਰ ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਵਾਸਤੇ, ਸਰਕਾਰ ਆਪਣੀਆਂ ਕਮਜ਼ੋਰੀਆਂ ਨੂੰ ਲੁਕਾਉਣ ਵਾਸਤੇ, ਸਰਕਾਰ ਆਪਦੀ ਬੇਨਕਾਬੀ ਨੂੰ ਲੁਕਾਉਣ ਵਾਸਤੇ ਸਰਕਾਰ ਲੋਕਾਂ ਦੇ ਵਿੱਚ ਇਹ ਪ੍ਰਚਾਰ ਕਰਦੀ ਹੈ ਵੀ ਇਹ ਤਾਂ ਲੋਕ ਵਿਹਲੇ ਲੋਕ ਨੇਗੇ, ਜਦੋਂ ਜੀ ਕਰਦਾ ਸੜਕਾਂ ਤੇ ਆ ਜਾਂਦੇ ਨੇ। ਕਿਉਂਕਿ ਜੇ ਮਸਲਿਆਂ ਦਾ ਹੱਲ ਹੋਵੇ, ਗੱਲ ਮਸਲਿਆਂ ਦੀ ਹੈ, ਗੱਲ ਕਿਰਤ ਦੀ ਹੈ, ਕਿਉਂਕਿ ਇੱਥੋਂ ਦੀਆਂ ਸਰਕਾਰਾਂ ਕਿਰਤ ਨੂੰ ਲੁੱਟਣਾ ਚਾਹੁੰਦੀਆਂ ਨੇ ਤੇ ਜਿਹੜਾ ਕਿਸਾਨ ਤੇ ਮਜ਼ਦੂਰ ਆ ਉਹ ਕਿਰਤ ਨੂੰ ਬਚਾਉਣਾ ਚਾਹੁੰਦਾ। ਫਰਕ ਇੰਨਾ ਕੁ ਵੀ ਲੜਾਈ ਹੈ, ਕਿਰਤ ਦੀ ਲੜਾਈ ਹੈ। ਇਹ ਲੁੱਟਣਾ ਚਾਹੁੰਦੇ ਨੇ, ਅਸੀਂ ਕਹਿੰਦੇ ਵੀ ਅਸੀਂ ਲੁੱਟਣ ਨਹੀਂ ਦੇਣੀ, ਅਸੀਂ ਉਹ ਸੰਘਰਸ਼ ਕਰਦੇ ਹਾਂ। ਗੱਲ ਤੁਸੀਂ ਪਾਣੀਆਂ ਦੀ ਕੀਤੀ ਹੈ। Punjab ਕੋਲ ਪਾਣੀ, Punjab ਦਾ ਜਿਹੜਾ ਹੈਗਾ ਗਾ, ਜਿਹੜਾ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਨੇ ਸਰਵੇਖਣ ਕੀਤਾ, Punjab ਡਾਰਕ ਜ਼ੋਨ ਦੇ ਵਿੱਚ ਜਾ ਰਿਹਾ। Punjab ਦੇ ਕਿੰਨੇ ਜ਼ਿਲ੍ਹੇ ਡਾਰਕ ਜ਼ੋਨ ਦੇ ਵਿੱਚ ਚਲੇ ਗਏ, Punjab ਦੇ ਵਿੱਚ ਪਾਣੀ ਬਿਲਕੁਲ ਖਤਮ ਹੋ ਰਿਹਾ। ਤੇ ਫਿਰ ਅਸੀਂ ਪਾਣੀ ਦੇ ਬਾਰੇ ਨਹੀਂ ਬੋਲਾਂਗੇ? ਜਦੋਂ ਸਾਡੇ ਕੋਲ ਪਾਣੀ ਬੂੰਦ ਦੇਣ ਨੂੰ ਹੈ ਹੀ ਨਹੀਂ ਤਾਂ ਅਸੀਂ ਦੇਵਾਂਗੇ ਕਿੱਥੋਂ ਸਾਡੇ ਦਰਿਆਵਾਂ ਦਾ ਪਾਣੀ? ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਇਹ ਵੀ ਸਰਕਾਰ ਰਿਪੇਰੀਅਨ ਕਾਨੂੰਨ ਦੇ ਮੁਤਾਬਕ ਕੰਮ ਕਰੇ, ਕਿਉਂਕਿ ਰਿਪੇਰੀਅਨ ਕਾਨੂੰਨ ਦੇ ਮੁਤਾਬਕ ਜਿਹੜੀ ਮੰਗ ਹੈਗੀ ਉਹ ਇਹ ਹੁੰਦੀ ਹੈਗੀ ਵੀ ਜਿੱਥੇ ਜਿਹੜੀ ਧਰਤੀ ਤੋਂ ਦਰਿਆ ਜਾਂ ਪਾਣੀ ਲੰਘਦਾ ਉਹ ਸਟੇਟ ਦਾ ਉੱਥੇ ਹੱਕ ਹੁੰਦਾ। ਤੇ ਇੱਥੋਂ ਸਰਕਾਰ ਨੇ ਕੀ ਕੀਤਾ? Punjab ਨਾਲ ਧੱਕਾ ਕਰਕੇ ਸਾਡਾ ਸਾਰਾ ਪਾਣੀ ਆ ਜਿਹੜਾ ਉਹ ਦੂਜੇ ਸੂਬਿਆਂ ਨੂੰ ਦੇਤਾ। ਪਰ ਦੇਸ਼ ਦੇ ਵਿੱਚ ਉਹ ਵੀ ਸਾਡੇ ਲੋਕ ਨੇ, ਅਸੀਂ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ ਜੇ ਪਾਣੀ ਸਰਪਲਸ ਆ ਉਹਨਾਂ ਨੂੰ ਦੇ ਦੇਣ, ਪਰ Punjab ਕੋਲ ਪਾਣੀ ਉਹ ਸਰਪਲਸ ਨਹੀਂ ਹੈਗਾ। ਫਿਰ ਤੇ ਸਾਨੂੰ ਬੋਲਣਾ ਪਊਗਾ।
ਪਾਣੀ ਪ੍ਰਦੂਸ਼ਣ ਦਾ ਵੀ ਰੌਲਾ ਪੈ ਰਿਹਾ ਕਿ
ਸਾਨੂੰ ਆਉਣ ਵਾਲੀਆਂ ਆਪਣੀਆਂ ਪੁਸ਼ਤਾਂ ਨੇ ਜਿਹੜੀਆਂ, ਜਿਹੜੇ ਸਾਡੇ ਆਉਣ ਵਾਲੇ ਬੱਚੇ ਨੇ, ਉਹਨਾਂ ਨੂੰ, ਜਿਹੜੀਆਂ ਆਉਣ ਵਾਲੀਆਂ ਸਾਡੀਆਂ ਜ਼ਮੀਨਾਂ ਨੇ, ਉਹਨਾਂ ਨੂੰ ਸਾਨੂੰ ਪਾਣੀ ਦੀ ਲੋੜ ਹੈ। ਸਾਨੂੰ ਪਾਣੀ ਦੇ ਬਾਰੇ ਬੋਲਣਾ ਪਊਗਾ, ਪਾਣੀ ਦੇ ਬਾਰੇ ਸਾਨੂੰ ਸੰਘਰਸ਼ ਕਰਨਾ ਪਊਗਾ, ਪਾਣੀ ਦੇ ਬਾਰੇ ਸਾਨੂੰ ਕੁਝ ਵੀ ਕਰਨਾ ਪਵੇ ਉਹ ਕਰਨਾ ਪਊਗਾ ਸਾਨੂੰ।
ਬਹੁਤ ਧੰਨਵਾਦ ਜੀ। ਤਾਂ ਉਹੀ ਕਰਨ ਦੇ ਲਈ ਕਿਸਾਨ ਜਿਹੜੇ ਕਹਿੰਦੇ ਆ ਕਿ ਅਸੀਂ ਅੱਜ ਚੰਡੀਗੜ੍ਹ ਪਹੁੰਚੇ ਹਾਂ, ਤਮਾਮ ਇੱਕ ਮੰਗ ਨਹੀਂ, ਕਈ ਸਾਰੀਆਂ ਮੰਗਾਂ ਨੇ ਤੇ ਸਾਬਕਾ ਸੈਨਿਕ ਵੀ ਕਿਸਾਨ ਪਰਿਵਾਰ ਚੋਂ ਕਹਿੰਦੇ ਕਿ ਅਸੀਂ ਸੰਬੰਧ ਰੱਖਦੇ ਹਾਂ ਤੇ ਕਿਸਾਨਾਂ ਮਜ਼ਦੂਰਾਂ ਦੀ ਜਿਹੜੇ ਧੀ ਪੁੱਤ ਸੀ ਤਾਂ ਹੁਣ ਵੀ ਕਿਸਾਨ ਮਜ਼ਦੂਰ ਹੀ ਅਸੀਂ ਹੈਗੇ ਹਾਂ, ਤਾਂ ਅਸੀਂ ਇੱਥੇ ਆਪਣੀਆਂ ਮੰਗਾਂ ਨੂੰ, ਮਸਲਿਆਂ ਨੂੰ ਲੈ ਕੇ ਪਹੁੰਚੇ ਹਾਂ।